ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੌੜੀ ਮਹੱਲਾ ਪੰਜਵਾਂ ਤੋਜ ਬਿਨ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਅਧਾਰਾ ਰਹਾਉ ਅੰਤਰ ਕੀ ਬਦ ਤੁਮਹੀ ਜਾਣੀ ਤੁਮਹੀ ਸਜਨ ਸਹੇਲੇ ਸਰਬ ਸੁਖਾ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਧਾਨ ਸੁਭਦਾਤੇ ਅਗੰ ਅਗੂਚਰ ਬ੍ਰਵ ਅਬਨਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਤੀਏ ਨਹਿ ਕੇਵਲ ਜਬ ਤੇ ਹਮੇ ਮਾਰੀ ਜਨਮ चरण को चुकास ऐसा सत संगत दरसारी चरण पखार करहो गुरु सेवा बार ज्यों लाख बरिया जह प्रसाद ए पव जल तरया जन नानक प्रिय संग मिरिया गौड़ी महला पांचवा तोजो बिन कावन हमारा मेरे प्रीतम प्राण आधार रहाओ अंतर की बिद तुम ही जानी तुम ही सजन सहेले सर्व सुखा में तुझ दे पाए मेरे ठाकुर अगह अतोले बरन ना ਕਸਾ ਕਹੂੰ ਤੂੰਨੇ ਰੰਗਾ ਗੁਣ ਨਿਦਾਨ ਸੁਖ ਦਾਤੇ ਅਗੰ ਅਗੋਚਰੇ ਬ੍ਰਵ ਅਬਨਾਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਕੀਏ ਨਹਿ ਕੇਵਲ ਜਬ ਤੇ ਹਮੇ ਮਾਰੀ ਜਨਮ ਮਰਨ ਕੋ ਚੁਕਾ ਸਹਿਸਾਤ ਸੰਗਤ ਦਰਸਾਰੀ ਚਰਨ ਪਖਾਲ ਕਰਹੁ ਗੁਰ ਸੇਵਾ ਬਾਰ ਜਿਉ ਲਖ ਬਰੀਆ ਜਹ ਪ੍ਰਸਾਦ ਇਹ ਪਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗੋੜੀ ਮਹਲਾ ਪੰਜਵਾ ਤੋਜ ਬਿਨੇ ਕਾਵਨ ਹਮਾ ਰਾਮ ਮੇਰੇ ਪ੍ਰੀਤਮ ਪ੍ਰਾਨ ਆਧਾਰ ਆਰਹਾਓ ਅੰਤਰ ਕੀ ਬੈਦ ਤੁਮਹੀ ਜਾਣੀ ਤੁਮਹੀ ਸਜਨ ਸਹੇਲੇ ਸਰਬ ਸੁਖਾਂ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਧਾਨ ਸੁਖ ਦਾਤੇ ਅਗੰ ਅਗੂਚਰ ਬ੍ਰਵ ਅਬਨਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਕੀਏ ਨਹਿ ਕੇਵਲ ਜਬ ਤੇ ਹਮੇ ਮਾਰੀ ਜਨਮ ਮਰਨ ਕੋ ਚੁਕਾ ਸਹਿਸਾ ਸਤ ਸੰਗਤ ਦਰਸਾਰੀ ਚਰਨ ਪਖਾਲ ਕਰਹੁ ਗੁਰ ਸੇਵਾ ਬਾਰ ਜਿਉ ਲਖ ਬਰੀਆ ਜਹ ਪ੍ਰਸਾਦ ਇਹ ਪਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਮਿਰਿਆ ਗੋੜੀ ਮਹੱਲਾ ਪੰਜਵਾ ਤੋਜੋ ਬਿਨ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਅਧਾਰਾ ਰਹਾਓ अंतर की वेद तुम ही जानी तुम ही सजन सहेले सर्व सुखामे तुझ ते पाए मेरे ठाकुर अगह अतोले बरन ना साकुं तुमने रंगा गुण निदान सुख दाते अगम अगोचर वरव अबनासी पूरे गुरु ते जाते परम पाउ काट तीए न केवल जब से हम में मारी जन्म मरण को चुका सहसा सत संगत दर्शारी चरण पखार करहो गुरु सेवा बार ज्यों लख ਭਰੀਆ ਜਹ ਪ੍ਰਸਾਦ ਇਹ ਪਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗਉੜੀ ਮਹਲਾ ਪੰਜਵਾਂ ਤੋਜੋ ਬਿਨ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਓ ਅੰਤਰ ਕੀ ਬੈਦ ਤੁਮਹੀ ਜਾਣੀ ਤੁਮਹੀ ਸਜਨ ਜ਼ਹੇਲੇ ਸਰਬ ਸੁਖਾਂ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਦਾਨ ਸੁਖ ਦਾਤੇ ਅਗੰ ਅਗੂਚਰ ਬ੍ਰਵ ਅਬਨਾਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਕੀਏ ਨਹਿ ਕੇਵਲ ਜਬ ਤੇ ਹਮੇ ਮਾਰੀ ਜਨਮ ਮਰਨ ਕੋ ਚੁਕਾ ਸਹਿਸ ਸਤ ਸੰਗਤ ਦਰਸਾਰੀ ਚਰਨ ਪਖਾਲ ਕਰਹੁ ਗੁਰ ਸੇਵਾ ਬਾਰ ਜਿਉਂ ਅਕਬਰੀਆ ਜਹ ਪ੍ਰਸਾਦ ਇਹ ਪਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗਉੜੀ ਮਹਲਾ ਪੰਜਵਾ ਤੋਜੋ ਬਿਨੇ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਅਧਾਰਾ ਰਹਾਉ ਅੰਤਰ ਕੀ ਬਿਦ ਤੁਮਹੀ ਜਾਣੀ ਤੁਮਹੀ ਸਜਨ ਸਹੇਲੇ ਸਰਬ ਸੁਖਾ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਦਾਨ ਸੁਭਾਤੇ ਅਗੰ ਅਗੂਚਰ ਬ੍ਰਵ ਅਬਨਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਕੀਏ ਕੇਵਲ ਜਬ ਤੇ ਹਮੇ ਮਾਰੀ ਜਨਮ ਮਰਨ ਕੋ ਚੁਕਾ ਸਹਸ ਸਤ ਸੰਗਤ ਦਰਸਾਰੀ ਚਰਨ ਪਖਾਰ ਕਰਹੁ ਗੁਰ ਸੇਵਾ ਬਾਰ ਜਿਉ ਲਖ ਬਰੀਆ ਜਹ ਪ੍ਰਸਾਦ ਇਹ ਭਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗੌੜੀ ਮਹੱਲਾ ਪੰਜਵਾ ਤੋਜ ਬਿਨ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਓ ਅੰਤਰ ਕੀ ਬਦ ਤੁਮਹੀ ਜਾਣੀ ਤੁਮਹੀ ਸਜਨ ਜ਼ਹੇਲੇ ਸਰਬ ਸੁਖਾਂ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਧਾਨ ਸੁਖ ਦਾਤੇ ਅਗੰ ਅਗੋਚਰ ਬ੍ਰਵ ਅਬਨਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਤੀਏ ਨਹਿ ਕੇਵਲ ਜਬ ਸੇ ਹਮੇ ਮਾਰੀ ਜਨਮ ਮਰਨ ਕੋ ਚੁਕਾ ਸਹਿਸਾ ਸਤ ਸੰਗਤ ਦਰਸਾਰੀ ਚਰਨ ਪਖਾਲ ਕਰਹੁ ਗੁਰ ਸੇਵਾ ਬਾਰ ਜਿਉ ਲਖ ਬਰੀਆ ਜਹ ਪ੍ਰਸਾਦ ਇਹ ਪਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗਉੜੀ ਮਹਲਾ ਪੰਜਵਾਂ ਤੋ ਜੋ ਬਿਨੇ ਤਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਓ ਅੰਤਰ ਕੀ ਬਿਦਾ ਤੁਮਹੀ ਜਾਣੀ ਤੁਮਹੀ ਸਜਣ ਜ਼ਹੇਲੇ ਸਰਬ ਸੁਖਾਂ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਦਾਨ ਸੁਖ ਦਾਤੇ ਅਗੰ ਅਗੂਚਰ ਬ੍ਰਵ ਅਬਨਾਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਕੀਏ ਨਹਿ ਕੇਵਲ ਜਬ ਤੇ ਹਮੇ ਮਾਰੀ ਜਨਮ ਮਰਨ ਕੋ ਚੂਕਾ ਸਹਿਸਾਤ ਸੰਗਤ ਦਰਸਾਰੀ ਚਰਨ ਪਖਾਲ ਕਰਹੁ ਗੁਰ ਸੇਵਾ ਬਾਰ ਜਿਉਂ ਖਬਰਿਆ ਇਹ ਪ੍ਰਸਾਦ ਇਹ ਪਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੌੜੀ ਮਹੱਲਾ ਪੰਜਵਾਂ ਤੋਜੋ ਬਿਨ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਅਧਾਰਾ ਰਹਾਓ ਅੰਤਰ ਕੀ ਬੇਦ ਤੁਮਹੀ ਜਾਣੀ ਤੁਮਹੀ ਸਜਨ ਜ਼ਹੇਲੇ ਸਰਬ ਸੁਖਾਂ ਮੈਂ ਤੁਝ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਦਾਨ ਸੁਭਦਾਤੇ ਅਗੰ ਅਗੂਚਰ ਬ੍ਰਵ ਅਬਨਾਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਤੀਏ ਨਹਿ ਕੇਵਲ ਜਬ ਸਹਿ ਹਮੇ ਮਾਰੀ ਜਨਮ ਮਰਨ ਕੋ ਚੂਕਾ ਸਹਿਸਾਤ ਸੰਗਤ ਦਰਸਾਰੀ ਚਰਨ ਪਖਾਰ ਕਰਹੁ ਗੁਰ ਸੇਵਾ ਬਾਰ ਜਿਉਂ ਖਬਰੀਆ ਜਹ ਪ੍ਰਸਾਦ ਇਹ ਪਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗੌੜੀ ਮਹਲਾ ਪੰਜਵਾ ਤੋਜ ਬਿਨ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਓ ਅੰਤਰ ਕੀ ਬਦ ਤੁਮਹੀ ਜਾਣੀ ਤੁਮਹੀ ਸਜਨ ਸਹੇਲੇ ਸਰਬ ਸੁਖਾਂ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਦਾਨ ਸੁਖ ਦਾਤੇ ਅਗੰ ਅਗੂਚਰ ਬ੍ਰਵ ਅਬਨਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਕੀਏ ਨਹਿ ਕੇਵਲ ਜਬ ਤੇ ਹਮੇ ਮਾਰੀ ਜਨਮ ਮਰਨ ਕੋ ਚੁਕਾ ਸਹਿਸਾਤ ਸੰਗਤ ਦਰਸਾਰੀ ਚਰਨ ਪਖਾਲ ਕਰਹੁ ਗੁਰ ਸੇਵਾ ਬਾਰ ਜਿਉਂ ਖਬਰੀਆ ਇਹ ਪ੍ਰਸਾਦ ਇਹ ਪਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗੋੜੀ ਮਹੱਲਾ ਪੰਜਵਾ ਤੋਜ ਬਿਨ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਓ ਅੰਤਰ ਕੀ ਬੈਦ ਤੁਮਹੀ ਜਾਣੀ ਤੁਮਹੀ ਸਜਨ ਸਹੇਲੇ ਸਰਬ ਸੁਖਾਂ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਦਾਨ ਸੁਖ ਦਾਤੇ ਅਗੰ ਅਗੂਚਰ ਬ੍ਰਵ ਅਬਨਾਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਕੀਏ ਨਹਿ ਕੇਵਲ ਜਬ ਤੇ ਹਮੇ ਮਾਰੀ ਜਨਮ ਮਰਨ ਕੋ ਚੁਕਾ ਸਹਿਸਾ ਸਤ ਸੰਗਤ ਦਰਸਾਰੀ ਚਰਨ ਪਖਾਲ ਕਰਹੁ ਗੁਰ ਸੇਵਾ ਬਾਰ ਜਿਉ ਲਖ ਬਰੀਆ ਜੇਹ ਪ੍ਰਸਾਦ ਇਹ ਪਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗੋੜੀ ਮਹੱਲਾ ਪੰਜਵਾਂ ਤੋਜੋ ਬਿਨ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਅਧਾਰਾ ਰਹਾਓ ਅੰਤਰ ਕੀ ਬੈਦ ਤੁਮਹੀ ਜਾਣੀ ਤੁਮਹੀ ਸਜਨ ਸਹੇਲੇ ਸਰਬ ਸੁਖਾਂ ਮੈਂ ਤੁਝ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਦਾਨ ਸੁਭਦਾਤੇ ਅਗੰ ਅਗੂਚਰ ਬ੍ਰਵ ਅਬਨਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਤੀਏ ਨਹਿ ਕੇਵਲ ਜਬ ਸੇ ਹਮੇ ਮਾਰੀ ਜਨਮ ਮਰਨ ਕੋ ਚੂਕਾ ਸਹਿਸਾ ਸਤ ਸੰਗਤ ਦਰਸਾਰੀ ਚਰਨ ਪਖਾਰ ਕਰਹੁ ਗੁਰ ਸੇਵਾ ਬਾਰ ਜਿਉਂ ਖਬਰੀਆ ਇਹ ਪ੍ਰਸਾਦ ਇਹ ਪਵਜਲ ਕਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗੋੜੀ ਮਹੱਲਾ ਪੰਜਵਾ ਤੋ ਜੋ ਬਿਨੇ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਓ ਅੰਤਰ ਕੀ ਬੈਦ ਤੁਮਹੀ ਜਾਣੀ ਤੁਮਹੀ ਸਜਨ ਸਹੇਲੇ ਸਰਬ ਸੁਖਾਂ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਧਾਨ ਸੁਭ ਦਾਤੇ ਅਗੰ ਅਗੂਚਰ ਬ੍ਰਵ ਅਬਨਸੀ ਪੂਰੇ ਗੁਰ ਦੇ ਜਾਤੇ ਭਰਮ ਪਉ ਕਾਟ ਕੀਏ ਨਹਿ ਕੇਵਲ ਜਬ ਸਹਿ ਹਮੇ ਮਾਰੀ ਜਨਮ ਮਰਨ ਕੋ ਚੂਕਾ ਸਹਿਸਾ ਸਤ ਸੰਗਤ ਦਰਸਾਰੀ ਚਰਨ ਪਖਾਲ ਕਰਹੁ ਗੁਰ ਸੇਵਾ ਬਾਰ ਜਿਉਂ ਅਕਬਰੀਆ ਜਹ ਪ੍ਰਸਾਦ ਇਹ ਪਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗੋੜੀ ਮਹੱਲਾ ਪੰਜਵਾ ਤੋਜੋ ਬਿਨੇ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਅਧਾਰਾ ਰਹਾਉ ਅੰਤਰ ਕੀ ਬਦ ਤੁਮਹੀ ਜਾਣੀ ਤੁਮਹੀ ਸਜਨ ਸਹੇਲੇ ਸਰਬ ਸੁਖਾਂ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਦਾਨ ਸੁਖ ਦਾਤੇ ਅਗੰ ਅਗੂਚਰ ਬ੍ਰਵ ਅਬਨਸੀ ਪੂਰੇ ਗੁਰ ਤੇ ਜਾਤੇ ਭਰਮ ਪਉ ਕਾਟ ਕੀ ਕਿਰਪਾ ਕੇਵਲ ਜਬ ਤੇ ਹਮੇ ਮਾਰੀ ਜਨਮ ਮਰਨ ਕੋ ਚੁਕਾ ਸਹਸ ਸਤ ਸੰਗਤ ਦਰਸਾਰੀ ਚਰਨ ਪਖਾਰ ਕਰਹੁ ਗੁਰ ਸੇਵਾ ਬਾਰ ਜਿਉ ਲਖ ਬਰੀਆ ਜਹ ਪ੍ਰਸਾਦ ਇਹ ਭਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗਉੜੀ ਮਹੱਲਾ ਪੰਜਵਾ ਤੋਜ ਬਿਨ ਕਾਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਅਧਾਰਾ ਰਹਾਉ ਅੰਤਰ ਕੀ ਬਦ ਤੁਮਹੀ ਜਾਣੀ ਤੁਮਹੀ ਸਜਨ ਸਹੇਲੇ ਸਰਬ ਸੁਖਾਂ ਮੈਂ ਤੁਜ ਤੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਨੇ ਰੰਗਾ ਗੁਣ ਨਿਧਾਨ ਸੁਖ ਦਾਤੇ ਅਗੰ ਅਗੂਚਰ ਬ੍ਰਵ ਅਬਨਸੀ ਪੂਰੇ ਗੁਰਦੇ ਜਾਤੇ ਭਰਮ ਪਉ ਕਾਟ ਤੀਏ ਨਹਿ ਕੇਵਲ ਜਬ ਤੇ ਹਮੇ ਮਾਰੀ ਜਨਮ ਮਰਨ ਕੋ ਚੂਕਾ ਸਹਿਸਾ ਸਤ ਸੰਗਤ ਦਰਸਾਰੀ ਚਰਨ ਪਖਾਲ ਕਰਹੁ ਗੁਰ ਸੇਵਾ ਬਾਰ ਜਿਉ ਲਖ ਬਰੀਆ ਜਹ ਪ੍ਰਸਾਦ ਇਹ ਭਵ ਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ ਗੌੜੀ ਮਹਲਾ ਪੰਜਵਾ ਤੁਜ ਬਿਨ ਕਵਨ ਹਮਾਰਾ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਰਹਾਉ ਅੰਤਰ ਕੀ ਬਿਦ ਤੁਮ ਹੀ ਜਾਨੀ ਤੁਮ ਹੀ ਸਜਨ ਸਹੇਲੇ ਸਰਬ ਸੁਖਾ ਮੈਂ ਤੁਜ ਦੇ ਪਾਏ ਮੇਰੇ ਠਾਕੁਰ ਅਗਹਿ ਅਤੋਲੇ ਬਰਨ ਨਾ ਸਕੂ ਤੁਮਰੇ ਰੰਗਾ ਗੁਣ ਨਿਧਾਨ ਸੁਖ ਦਾਤੇ ਅਗੰਮ ਅਗੋਚਰ ਪ੍ਰਭ ਅਬਨਾਸੀ ਪੂਰੇ ਗੁਰਦੇ ਜਾਤੇ ਭਰਮ ਪਉ ਕਾਟ ਕੀ ਨਹੀਂ ਕੇਵਲ ਜਬ ਤੇ ਹਉਮੈ ਮਾਰੀ ਜਨਮ ਮਰਨ ਕੋ ਚੁਕਾ ਸਹਿਸ ਸਤ ਸੰਗਤ ਦਰਸਾਰੀ ਚਰਨ ਪਖਾਲ ਕਰਹੁ ਗੁਰ ਸੇਵਾ ਬਾਰ ਜਿਉ ਲਖ ਬਰੀਆ ਜਿਹਾ ਪ੍ਰਸਾਦ ਇਹ ਪਵਜਲ ਤਰਿਆ ਜਨ ਨਾਨਕ ਪ੍ਰੇ ਸੰਗ ਮਿਰਿਆ